ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, ਨੂੰਹ
ਡਿਸਕਸ਼ਨ ਵਿਦ ਸੱਸ। ਅਸੀਂ ਕੱਲ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਸੀਗੇ, ਹੜ੍ਹਾਂ ਤੋਂ ਪੀੜਿਤ ਲੋਕਾਂ ਦੇ ਦਰਦ ਤੁਹਾਡੇ ਨਾਲ ਸਾਂਝੇ ਕੀਤੇ ਸੀ ਤੇ ਉਹਨਾਂ ਦੇ ਦਰਦ ਅਸੀਂ ਮਹਿਸੂਸ ਵੀ ਕੀਤੇ ਸੀ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਸਤਲੁਜ ਦਰਿਆ ਤੇ ਰੋਪੜ। ਅੱਜ ਅਸੀਂ ਤੁਹਾਨੂੰ ਰੋਪੜ ਸਤਲੁਜ ਦਰਿਆ ਦਿਖਾਵਾਂਗੇ ਕਿ ਜਿਹੜਾ ਕਿ ਸਾਡੇ ਪਹਾੜਾਂ ਵੱਲ ਤੋਂ ਪਾਣੀ ਆ ਰਿਹਾ ਹੈ, ਸਾਡੇ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈ। ਤੇ ਜਦੋਂ ਮੀਂਹ ਜ਼ਿਆਦਾ ਪੈਣ ਕਾਰਨ ਦਰਿਆਵਾਂ ਦੇ ਤੇ ਝੀਲਾਂ ਦੇ ਵਿੱਚ ਪਾਣੀ ਦਾ ਵਹਾਅ ਜ਼ਿਆਦਾ ਹੋ ਜਾਂਦਾ ਹੈ, ਉਸ ਸਮੇਂ ਸਾਡੇ ਹੜ੍ਹਾਂ ਦੀ ਸਥਿਤੀ ਬਣ ਜਾਂਦੀ ਹੈ। ਸਾਡੇ ਰੋਪੜ ਦੇ ਵਿੱਚ ਕੀ ਸਥਿਤੀ ਹੈ ਪਾਣੀ ਨੂੰ ਲੈ ਕੇ, ਹੜ੍ਹਾਂ ਨੂੰ ਲੈ ਕੇ, ਅੱਜ ਆਪਾਂ ਮੰਮਾ ਨਾਲ ਗੱਲਬਾਤ ਕਰਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਸਤਲੁਜ ਦਰਿਆ ਦੇ ਵਿੱਚ ਪਾਣੀ। ਹਾਂਜੀ ਮੰਮਾ ਜੀ, ਸਤਲੁਜ ਦਰਿਆ ਦੇ ਵਿੱਚ ਪਾਣੀ ਕਿੰਨਾ ਜ਼ਿਆਦਾ ਹੈ, ਕੀ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਕਿ?
ਪਾਣੀ ਤਾਂ ਬਹੁਤ ਜ਼ਿਆਦਾ ਹੈ ਸਤਲੁਜ ਦਰਿਆ ਦੇ ਵਿੱਚ ਤੇ ਪਰ ਇੰਨਾ ਵੀ ਨਹੀਂ ਹੈਗਾ ਕਿ ਜਿਹੜਾ ਲੋਕਾਂ ਨੂੰ ਬਹੁਤ ਜ਼ਿਆਦਾ ਖਤਰਾ ਬਣ ਸਕੇ। ਪਰ ਨਾਲ ਦੇ ਪਿੰਡ ਜਿਹੜੇ ਦਰਿਆ ਦੇ ਵਿੱਚ ਲੱਗ ਰਹੇ ਨੇ, ਉਹਨਾਂ ਲਈ ਖਤਰਾ ਬਣਿਆ ਹੋਇਆ ਹੈ। ਦਰਿਆ ਦੇ ਵਿੱਚ ਜ਼ਮੀਨਾਂ ਨੇ, ਕਿਸਾਨ ਵੀਰਾਂ ਦੀਆਂ ਬਹੁਤ ਜ਼ਮੀਨਾਂ ਨੇ, ਫਸਲ ਹੈ, ਸਬਜ਼ੀਆਂ ਲੱਗੀਆਂ ਹੋਈਆਂ, ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ। ਉਹ ਬਹੁਤ ਫਿਕਰਮੰਦ ਹੋ ਰਹੇ ਨੇ, ਬਹੁਤ ਟੈਨਸ਼ਨਾਂ 'ਚ ਨੇ। ਨਾਲ ਦੇ ਪਿੰਡ ਜਿੱਥੇ ਜਿੱਥੇ ਇਹ ਦਰਿਆ, ਸਤਲੁਜ ਦਰਿਆ ਜਾ ਰਿਹਾ ਆ, ਜਿਹੜੇ ਪਿੰਡ ਨੇ, ਉਹ ਲੋਕ ਬਹੁਤ ਖਤਰੇ ਵਿੱਚ ਨੇ। ਉਹਨਾਂ ਨੂੰ ਟੈਨਸ਼ਨ ਆ, ਦਰਿਆ ਨੂੰ ਨੀਂਦ ਵੀ ਨਹੀਂ ਆ ਰਹੀ ਰਾਤ ਨੂੰ, ਕਿਉਂਕਿ ਉਹਨਾਂ ਦੇ ਛੋਟੇ ਛੋਟੇ ਪਿੰਡ ਨੇ, ਛੋਟੇ ਛੋਟੇ ਪਿੰਡ ਨੇ, ਨਾਲ ਤੋਂ ਦਰਿਆ ਜਿਵੇਂ ਲੰਘ ਰਿਹਾ ਆ ਤੇ ਉਹਨਾਂ ਨੂੰ ਇਹ ਹੁੰਦਾ ਕਿਤੇ ਇੱਧਰ ਨਾ ਪਾਣੀ ਆ ਜਾਏ। ਪਰ ਫਿਲਹਾਲ ਇੰਨਾ ਪਾਣੀ ਨਹੀਂ ਹੈਗਾ, ਪਰ ਰਾਤ ਨੂੰ ਜੇ ਇਸੇ ਤਰ੍ਹਾਂ ਮੀਂਹ ਪੈ ਰਿਹਾ, ਮੀਂਹ ਪੈ ਰਿਹਾ ਹੈ ਲਗਾਤਾਰ ਕੰਟੀਨਿਊ ਮੀਂਹ ਪੈ ਰਿਹਾ ਤੜਕੇ ਤੋਂ, ਅੱਜ ਸਵੇਰ ਤੋਂ, ਜੇ ਇਸੇ ਤਰ੍ਹਾਂ ਪੈਂਦਾ ਰਿਹਾ ਤੇ ਪਾਣੀ ਵੱਧ ਵੀ ਸਕਦਾ ਤੇ ਨਾ ਅਗਰ ਬਾਰਿਸ਼ ਰੁਕ ਜਾਂਦੀ ਆ ਤੇ ਘਟ ਵੀ ਸਕਦਾ ਆ। ਤੇ ਇਸ ਦਰਿਆ ਦੇ ਵਿੱਚ ਸਰਸਾ ਨਦੀ ਦਾ ਵੀ ਪਾਣੀ ਪਿੱਛੇ ਤੋਂ ਰਲ ਜਾਂਦਾ ਆ, ਇਸ ਕਰਕੇ ਇਹ ਪਾਣੀ ਵੱਧ ਜਾਂਦਾ ਆ। ਤੇ ਅੱਗੇ ਜਾ ਕੇ ਰੋਪੜ ਦੇ ਵਿੱਚੋਂ ਦੋ ਨਦੀਆਂ ਵੀ ਨਿਕਲਦੀਆਂ ਨੇ, ਉਹਨਾਂ ਦਾ ਵੀ ਪਾਣੀ ਇਹਦੇ ਵਿੱਚ ਡਿੱਗ ਜਾਂਦਾ। ਇਸੇ ਕਰਕੇ ਅੱਗੇ ਜਾ ਕੇ ਇਹਦਾ ਜਿਹੜਾ ਪਾਣੀ ਦਾ ਜ਼ੋਰ ਆ, ਅੱਗੇ ਜਾ ਕੇ ਵੱਧ ਜਾਂਦਾ ਹੈ। ਤੇ ਫਿਰ ਅੱਗੇ ਪਿੰਡ ਨੇ ਜਿਹੜੇ, ਉਹਨਾਂ ਨੂੰ ਕਾਫੀ ਜ਼ਿਆਦਾ ਖਤਰਾ ਵੱਧ ਜਾਂਦਾ ਹੈ।
ਜੀ, ਜੀ, ਜਿਹੜਾ ਪਾਣੀ ਦਾ ਵਹਾਅ ਹੁੰਦਾ ਹੈ, ਉਹ ਸਾਡੇ ਨੀਵੇਂ ਵਾਲੇ ਇਲਾਕਿਆਂ ਦੇ ਵਿੱਚ ਜ਼ਿਆਦਾ ਜਾਂਦਾ ਹੈ। ਜਦੋਂ ਸਾਡੇ ਬੰਨ੍ਹ ਟੁੱਟ ਜਾਂਦੇ ਨੇ ਤਾਂ ਨੀਵੇਂ ਵਾਲੇ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ੀ ਨਾਲ ਵੱਧ ਜਾਂਦਾ ਹੈ, ਜਿਹੜੀ ਕਿ ਸਾਡੀ ਹੜ੍ਹਾਂ ਦੀ ਸਥਿਤੀ ਆ ਬਹੁਤ ਜ਼ਿਆਦਾ ਭਿਆਨਕ ਹੋ ਜਾਂਦੀ ਹੈ ਤੇ ਸਾਰੇ ਹੀ ਸਾਡੇ ਲੋਕ ਆ ਬਹੁਤ ਜ਼ਿਆਦਾ ਖਤਰੇ ਦੇ ਵਿੱਚ ਆ ਜਾਂਦੇ ਨੇ, ਡਰ ਜਾਂਦੇ ਨੇ। ਪਰ ਲੇਕਿਨ ਸਾਰਿਆਂ ਨੂੰ ਇਸ ਤੋਂ ਬਚਾਅ ਕਰਨ ਦੀ ਜ਼ਰੂਰਤ ਹੈ। ਜਿਹੜੇ ਸਾਡੇ ਕੰਢਿਆਂ ਤੇ ਰਹਿੰਦੇ ਨੇ ਜਾਂ ਜਿਨ੍ਹਾਂ ਦੇ ਘਰ ਨੀਵੇਂ ਨੇ, ਇਲਾਕੇ ਨੀਵੇਂ ਨੇ, ਉਹਨਾਂ ਨੂੰ ਆਪਣਾ ਬਚਾਅ ਕਰਨ ਦੀ ਬਹੁਤ ਜ਼ਰੂਰਤ ਹੈ ਕਿ ਆਪਣੇ ਇੱਕ ਸਾਈਡ ਤੇ ਹੋ ਜਾਣ, ਤਾਂ ਕਿ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਜਿਹੜਾ ਸਾਡਾ ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ ਕਿ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਦੇਖਣਾ ਚਾਹੀਦਾ ਹੈ। ਦੇਖੋ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਹੈ। ਸਾਡਾ ਰੋਪੜ ਜ਼ਿਲ੍ਹਾ ਜਿਹੜਾ ਬਚਿਆ ਹੋਇਆ ਸੀ, ਪਰ ਲੇਕਿਨ ਹੁਣ ਵੀ ਜਿਹੜਾ ਪਾਣੀ ਦਾ ਵਹਾਅ ਹੈ ਉਹ ਸਿਰਫ ਦਰਿਆ ਦੇ ਨਾਲ ਹੀ ਜਾ ਰਿਹਾ ਹੈ। ਕਈ ਜਗ੍ਹਾ ਤੇ ਜਿਹੜੇ ਬੰਨ੍ਹ ਟੁੱਟਣ ਦੀਆਂ ਅਫਵਾਹਾਂ ਚੱਲ ਰਹੀਆਂ ਨੇ ਜਾਂ ਗੱਲਾਂ ਕਰ ਰਹੇ ਨੇ ਲੋਕ, ਉਹਨਾਂ ਨੂੰ ਵੀ ਸੁਚੇਤ ਹੋਣ ਦੀ ਜ਼ਰੂਰਤ ਹੈ ਕਿ ਸਾਰੇ ਆਪਣਾ ਧਿਆਨ ਰੱਖਣ ਤੇ ਆਪਣਾ ਧਿਆਨ ਰੱਖਣ, ਸਾਰੇ ਇੱਕ ਦੂਜੇ ਦੀ ਮਦਦ ਕਰਨ, ਵੱਧ ਚੜ੍ਹ ਕੇ ਇੱਕ ਦੂਸਰੇ ਦਾ ਖਿਆਲ ਰੱਖਣ। ਇਹ ਜਿਹੜਾ
ਲੋ ਜੀ, ਸਤਲੁਜ ਦਰਿਆ ਦਾ ਪਾਣੀ, ਅਸੀਂ ਰੋਪੜ ਆਏ ਆ। ਇਹ ਰੋਪੜ ਤੋਂ ਹੈੱਡ ਤੇ ਸਾਰੇ ਫਾਟਕ ਖੋਲ੍ਹੇ ਹੋਏ ਨੇ ਜਿੰਨੇ ਵੀ ਹੈਗੇ ਨੇ। ਪਾਣੀ ਆਪਣੀ ਪੂਰੀ ਤੇਜ਼ੀ ਦੇ ਨਾਲ ਜਾ ਰਿਹਾ ਆ ਤੇ ਪਿੱਛੋਂ ਸਰਸਾ ਨਦੀ ਦਾ ਪਾਣੀ ਵੀ ਇਹਦੇ 'ਚ ਡਿੱਗਦਾ ਆ ਤੇ ਅੱਗੇ ਜਾ ਕੇ ਸਾਡੇ ਰੋਪੜ ਤੋਂ ਦੋ ਨਦੀਆਂ ਨਿਕਲਦੀਆਂ ਨੇ ਹੋਰ ਵੀ, ਉਹਨਾਂ ਦਾ ਵੀ ਪਾਣੀ ਇਹਦੇ ਵਿੱਚ ਡਿੱਗਦਾ ਆ ਤੇ ਪਾਣੀ ਕਾਫੀ ਜ਼ਿਆਦਾ ਹੋ ਗਿਆ, ਪਰ ਇੰਨਾ ਵੀ ਨਹੀਂ, ਡਰਨ ਦੀ ਲੋੜ ਵੀ ਨਹੀਂ ਹੈਗੀ ਕਿ ਇੰਨਾ ਜ਼ਿਆਦਾ ਵੀ ਨਹੀਂ ਹੈਗਾ। ਤੇ ਪਰ ਜਿੱਥੋਂ ਜਿੱਥੋਂ ਜਿਹੜੇ ਨਾਲ ਦੇ ਪਿੰਡ ਨੇ, ਥੋੜ੍ਹਾ ਉਹਨਾਂ ਨੂੰ ਖਤਰਾ ਆ, ਹੋਰ ਵੱਧ ਸਕਦਾ ਆ। ਤੇ ਉਹਨਾਂ ਨੂੰ ਇਹ ਚਾਹੀਦਾ ਹੈ ਕਿ ਨਾਲ ਨਾਲ ਦੇ ਦਰਿਆ ਦੇ ਨਾਲ ਨਾਲ ਜਿਹੜੇ ਹੈਗੇ ਨੇ ਲੋਕ, ਚਾਹੇ ਕਿਸ ਜ਼ਮੀਨਾਂ ਵਾਲੇ ਨੇ, ਚਾਹੇ ਪਿੰਡਾਂ ਵਾਲੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਚੌਕਸ ਹੋ ਜਾਣਾ ਚਾਹੀਦਾ ਹੈ, ਤਾਂ ਕਿ ਖਤਰੇ ਦਾ ਕੋਈ ਪਤਾ ਨਹੀਂ, ਰਾਤ ਨੂੰ ਪਾਣੀ ਵੱਧ ਵੀ ਸਕਦਾ, ਘਟ ਵੀ ਸਕਦਾ ਹੈ, ਕਿਉਂਕਿ ਬਾਰਿਸ਼ ਲਗਾਤਾਰ ਹੋ ਰਹੀ ਆ, ਲਗਾਤਾਰ ਹੋਈ ਜਾ ਰਹੀ ਬਾਰਿਸ਼। ਤੇ ਸਾਰੇ ਆਪਣਾ ਆਪਣਾ ਧਿਆਨ ਰੱਖੋ। ਤੇ ਸਰਕਾਰਾਂ ਨੂੰ ਵੀ ਬੇਨਤੀ ਹੈ, ਜਿੱਥੇ ਜਿੱਥੇ ਖਤਰਾ ਬਣ ਰਿਹਾ ਹੈ, ਉਹ ਉਹਨਾਂ ਵੱਲ ਧਿਆਨ ਦੇਣ, ਖਾਣ ਪੀਣ ਦਾ ਵੀ ਧਿਆਨ ਰੱਖਣ ਤੇ ਉਹਨਾਂ ਨੂੰ ਚੌਕਸ ਕੀਤਾ ਜਾਵੇ, ਉਹਨਾਂ ਨੂੰ ਕਿਤੇ ਨਾ ਕਿਤੇ ਪਨਾਹ ਦਿੱਤੀ ਜਾਵੇ, ਕਿਤੇ ਜਗ੍ਹਾ ਜਿੱਥੇ ਸੇਫ ਜਗ੍ਹਾ ਹੋਵੇ ਉਹਨਾਂ ਲਈ, ਉਹਨਾਂ ਨੂੰ ਉੱਥੇ ਪਹੁੰਚਾਇਆ ਜਾਵੇ। ਤੇ ਪਾਣੀ ਦੇਖ ਲਓ, ਪਾਣੀ ਬਹੁਤ ਜਾ ਰਿਹਾ ਹੈ।
ਜਦੋਂ ਬਾਰਿਸ਼ ਜ਼ਿਆਦਾ ਹੋਣ ਕਾਰਨ, ਮੀਂਹ ਜ਼ਿਆਦਾ ਪੈਣ ਕਾਰਨ ਦਰਿਆ, ਸਾਡੇ ਝੀਲਾਂ ਦੇ ਵਿੱਚ ਪਾਣੀ ਦਾ ਵਹਾਅ ਜ਼ਿਆਦਾ ਹੋ ਜਾਂਦਾ ਹੈ, ਉਸ ਸਮੇਂ ਸਾਡੇ ਇੱਥੇ ਹੜ੍ਹ ਦੀ ਸਥਿਤੀ ਬਣ ਜਾਂਦੀ ਹੈ। ਇਸ ਲਈ ਫਿਰ ਸਾਨੂੰ ਫਲੱਡ ਗੇਟ ਖੋਲ੍ਹਣੇ ਪੈਂਦੇ ਨੇ ਤੇ ਇਹਨਾਂ ਨੇ ਫਲੱਡ ਗੇਟ ਖੋਲ੍ਹੇ ਨੇ ਜੀ, ਤੇ ਪਾਣੀ ਦਾ ਵਹਾਅ ਬਹੁਤ ਤੇਜ਼ੀ ਦੇ ਨਾਲ ਹੋ ਰਿਹਾ ਹੈ। ਜਦੋਂ ਪਾਣੀ ਦਾ ਵਹਾਅ ਤੇਜ਼ੀ ਦੇ ਨਾਲ ਜਾਂਦਾ ਹੈ ਜੀ, ਨੀਵੇਂ ਵਾਲੇ ਇਲਾਕਿਆਂ ਨੂੰ ਜ਼ਿਆਦਾ ਖਤਰਾ ਹੁੰਦਾ ਹੈ। ਤੇ ਸੋ ਸਾਰੇ ਹੀ ਨੀਵੇਂ ਵਾਲੇ ਇਲਾਕਿਆਂ ਦੇ ਵਿੱਚ ਪਾਣੀ ਦਾ ਜਿਹੜਾ ਖਤਰਾ ਦਾ ਵਹਾਅ, ਪਾਣੀ ਦਾ ਵਹਾਅ ਜ਼ਿਆਦਾ ਬਣਿਆ ਹੋਇਆ ਹੈ, ਖਤਰੇ ਦਾ ਡਰ ਬਣਿਆ ਹੋਇਆ ਹੈ। ਇਸ ਲਈ ਸਾਰਿਆਂ ਨੂੰ, ਨੀਵੇਂ ਵਾਲੇ ਇਲਾਕੇ ਵਾਲਿਆਂ ਨੂੰ ਜ਼ਿਆਦਾਤਰ ਆਪਣਾ ਬਚਾਅ ਕਰਨਾ ਚਾਹੀਦਾ ਹੈ। ਜਿਹੜੇ ਕਿ ਕੰਢਿਆਂ ਤੇ ਰਹਿੰਦੇ ਨੇ, ਸਤਲੁਜ ਦੇ ਦਰਿਆ ਤੇ ਕੰਢਿਆਂ ਤੇ ਘਰ ਨੇ ਜਾਂ ਨਦੀਆਂ ਦੇ ਕੰਢਿਆਂ ਤੇ ਘਰ ਨੇ, ਨੀਵੇਂ ਵਾਲੇ ਇਲਾਕਿਆਂ ਦੇ ਵਿੱਚ ਪਾਣੀ ਜ਼ਿਆਦਾ ਜਾਂਦਾ ਹੈ।
ਜਿੱਥੋਂ ਜਿੱਥੋਂ ਪਾਣੀ ਲੰਘ ਰਿਹਾ, ਉੱਥੇ ਖਤਰਾ ਵੱਧ ਰਿਹਾ ਹੈ।
ਬਿਲਕੁਲ, ਬਿਲਕੁਲ।
ਕਿਸਾਨਾਂ ਦੀਆਂ ਜ਼ਮੀਨਾਂ, ਜਿਨ੍ਹਾਂ ਦੀਆਂ ਦਰਿਆ ਦੇ ਵਿੱਚ ਜ਼ਮੀਨਾਂ ਲੱਗ ਰਹੀਆਂ ਨੇ, ਉਹਨਾਂ ਨੂੰ ਬਹੁਤ, ਉਹਨਾਂ ਦੀ ਫਸਲ ਖਰਾਬ ਹੋ ਗਈ ਹੈ, ਸਾਰੀ ਸਬਜ਼ੀਆਂ ਖਰਾਬ ਹੋ ਗਈਆਂ ਨੇ। ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਨੂੰ ਉਹਨਾਂ ਦੇ ਨੁਕਸਾਨ ਦਾ ਮੁੱਲ ਦਿੱਤਾ ਜਾਵੇ, ਤਾਂ ਕਿ ਉਹ ਆਉਣ ਵਾਲੇ ਟਾਈਮ ਲਈ ਕੁਛ ਆਪਣੇ ਲਈ ਜਿਊਣ ਦਾ ਉਹਨਾਂ ਨੂੰ ਸਾਧਨ ਬਣ ਸਕੇ। ਸਰਕਾਰਾਂ ਨੂੰ ਬੇਨਤੀ ਹੈ ਤੇ ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਜੋ ਉਹਨਾਂ ਦੇ ਨੁਕਸਾਨ ਹੋਣੇ ਨੇ ਉਹਨਾਂ ਨੂੰ ਵੀ ਉਹਨਾਂ ਦਾ ਮੁੱਲ ਦਿੱਤਾ ਜਾਵੇ, ਉਹਨਾਂ ਦੀਆਂ ਫਸਲਾਂ ਦਾ ਤੇ ਉਹਨਾਂ ਦਾ ਜੋ ਜੋ ਵੀ ਉਹਨਾਂ ਨੇ ਆਪਣੀਆਂ ਜ਼ਮੀਨਾਂ ਵਿੱਚ ਉਗਾਇਆ ਸੀ। ਤੇ ਬਾਕੀ ਸਾਰੇ ਚੌਕਸ ਰਹਿਣ, ਆਪਣਾ ਆਪਣਾ, ਜਿਹੜੇ ਨੇੜੇ ਘਰ ਨੇ ਜਿਨ੍ਹਾਂ ਦੇ ਜ਼ਿਆਦਾ, ਉਹ ਆਪਣਾ ਸਾਈਡ ਤੇ ਹੋ ਜਾਣ, ਕੋਈ ਸੇਫ ਜਗ੍ਹਾ ਤੇ ਜਾ ਕੇ ਪਨਾਹ ਲੈ ਲੈਣ।
ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। ਤੇ ਇਹ ਹੈ ਜੀ ਹੜ੍ਹਾਂ ਦੀ ਰੋਪੜ ਦੇ ਵਿੱਚ ਸਤਲੁਜ ਦਰਿਆ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਸਿਮਰਨ।
ਸਤਲੁਜ ਦੇ ਦਰਿਆ ਦੇ ਕੰਢੇ ਤੇ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਸੁਸ਼ੋਭਿਤ ਹੈ ਜੀ। ਇਹ ਪਾਣੀ ਦਾ ਬਹਾਅ ਤੇਜ਼ੀ ਨਾਲ ਵੱਧ ਰਿਹਾ ਹੈ ਜੀ, ਪਰ ਜਿਹੜੇ ਨੀਵੇਂ ਵਾਲੇ ਇਲਾਕੇ ਆ ਜੀ, ਅਸੀਂ ਪਹਿਲਾਂ ਵੀ ਤੁਹਾਨੂੰ ਅਪੀਲ ਕੀਤੀ ਸੀ, ਉਹ ਜ਼ਰੂਰ ਆਪਣਾ ਧਿਆਨ ਰੱਖਣ ਤੇ ਸੁਚੇਤ ਹੋਣ। ਜਿਵੇਂ ਕਿ ਅਸੀਂ ਤੁਹਾਨੂੰ ਸਤਲੁਜ ਦਰਿਆ ਤੇ ਆਏ ਸੀਗੇ, ਤੁਹਾਨੂੰ ਅਸੀਂ ਸਾਰਾ ਹੀ ਪਾਣੀ ਦਾ ਬਹਾਅ ਕਿੰਨੀ ਤੇਜ਼ ਹੈ ਜਾਂ ਕਿਸ ਤਰ੍ਹਾਂ ਦਾ ਹੈ, ਤੁਹਾਨੂੰ ਸਾਰਾ ਕੁਝ ਦਿਖਾਇਆ ਹੈ। ਤੇ ਸੋ ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਅਪੀਲ ਹੈ ਜੀ ਕਿ ਆਪਣਾ ਆਪਣਾ ਧਿਆਨ ਰੱਖੋ ਜੀ, ਆਪਣੀਆਂ ਸੇਫ ਜਗ੍ਹਾ ਤੇ ਜਾਵੋ ਜੀ, ਕੋਈ ਰਿਸਕ ਨਾ ਲਓ ਜੀ।
ਤੇ ਸਰਕਾਰਾਂ ਨੂੰ ਵੀ ਬੇਨਤੀ ਹੈ, ਉਹ ਵੀ ਉਹਨਾਂ ਦਾ ਧਿਆਨ ਰੱਖਣ, ਜਿਹੜੇ ਪਾਣੀ ਦੀ ਲਪੇਟ 'ਚ ਆਏ ਹੋਏ ਨੇ ਉਹਨਾਂ ਦਾ ਪੂਰਾ ਧਿਆਨ ਰੱਖੋ ਤੇ ਉਹਨਾਂ ਨੂੰ ਖਾਣ ਪੀਣ ਲਈ ਪਹੁੰਚਾਓ ਹਰ ਚੀਜ਼।
ਜੀ।
ਡੰਗਰ ਪਸ਼ੂ ਸਾਰੇ ਵਿਚਾਰੇ ਰੁਲ ਰਹੇ ਨੇ।
ਜੀ।
ਵਿਚਾਰੇ ਸੇਵਾ ਤਾਂ ਸਾਰੇ ਕਰ ਰਹੇ ਨੇ, ਪਰ ਸਰਕਾਰ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਕਿਸਾਨਾਂ ਦੀ।
ਤੇ ਜਿਨ੍ਹਾਂ ਦੇ ਕਿਸਾਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਹੈ ਜਾਂ ਘਰਾਂ ਤੋਂ ਲੋਕ ਬੇਘਰ ਹੋਏ ਨੇ, ਉਹਨਾਂ ਦਾ ਸਮਾਨ ਵੀ ਰੁੜ੍ਹ ਗਿਆ ਹੈ, ਸਰਕਾਰ ਨੂੰ ਵੀ ਹੱਥ ਜੋੜ ਕੇ ਅਪੀਲ ਹੈ ਜੀ ਕਿ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ।
ਬਿਲਕੁਲ, ਬਿਲਕੁਲ। ਤੇ ਬਾਕੀ ਅਰਦਾਸ ਹੈ, ਸਾਰੇ ਅਰਦਾਸ ਕਰਿਓ, ਜਿਹੜੇ ਸੇਫ ਜਗ੍ਹਾ ਤੇ ਨੇ, ਜਿਹੜੇ ਪਾਣੀ ਦੀ ਲਪੇਟ 'ਚ ਨੇ, ਸਾਰੇ ਪਰਮਾਤਮਾ ਅੱਗੇ ਅਰਦਾਸ ਕਰੋ। ਪਾਣੀ ਅੱਗੇ ਜ਼ੋਰ ਤਾਂ ਕਿਸੇ ਦਾ ਨਹੀਂ ਚੱਲਦਾ, ਪਰਮਾਤਮਾ ਹੀ ਮਿਹਰ ਕਰੇ, ਇਹ ਤੋਂ ਸਾਨੂੰ ਬਚਾ ਸਕਦਾ ਏ। ਤੇ ਸਾਰੇ ਅਰਦਾਸ ਕਰੋ ਰਲ ਮਿਲ ਕੇ।
ਅਰਦਾਸ ਕਰੋ, ਪਾਠ ਕਰੋ ਜੀ।
ਆਪਣੇ ਆਪਣੇ ਘਰਾਂ 'ਚ ਬੈਠ ਕੇ, ਜਿਹੜੇ ਉਲਝੇ ਹੋਏ ਨੇ ਉਹਨਾਂ ਲਈ ਅਰਦਾਸ ਕਰੋ ਆਪਣੇ ਘਰਾਂ 'ਚ ਬੈਠ ਕੇ। ਤੇ ਹੁਣ ਅਸੀਂ ਇਸ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ
ਜੀ। ਸਾਡੀ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਕਮੈਂਟ, ਜ਼ਰੂਰ ਕਰਿਓ ਜੀ।
ਸ਼ੇਅਰ, ਸਬਸਕ੍ਰਾਈਬ
ਰੱਬ ਰਾਖਾ ਜੀ।